ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਮੌਸਮ ਅੱਜ ਦੇਖ ਸਕਦੇ ਆ ਤੁਸੀਂ ਕਿਆ ਵਧੀਆ ਹੋਇਆ ਵਾ, ਐਨ ਬੱਦਲੇ ਬੱਦਲ ਚਾਰੇ ਪਾਸੇ ਹਨਾ। ਤਕਰੀਬਨ ਤਿਆਰੀ ਲੱਗਦੀ ਹੋਇਆ ਵੀ 5 ਮਿੰਟ ਦੇ ਵਿੱਚ ਮੀਂਹ ਆ ਜਾਵੇ, 10 ਮਿੰਟ ਚ ਆ ਜਾਵੇ, ਪਰ ਆਊਗਾ ਜ਼ਰੂਰ, ਕਿਉਂਕਿ ਬੱਦਲ ਬਹੁਤ ਜ਼ਿਆਦਾ ਹੋ ਗਿਆ ਤੇ ਆਏਂ ਲੱਗੀ ਜਾਂਦਾ ਵੀ ਜਿੱਦਾਂ ਧੁੰਦ ਜੀ ਪੈ ਗਈ ਹੁੰਦੀ ਹੈ ਨਾ। ਤੁਹਾਨੂੰ ਮੈਂ ਦਿਖਾਨਾ, ਸ਼ਾਇਦ ਦਿਖ ਜਾਵੇ ਇਹਦੇ ਵਿੱਚ ਨੂੰ। ਉਹ ਅੱਗੇ ਨਾ ਮੌਸਮ ਐਦਾਂ ਲੱਗ ਰਿਹਾ ਵੀ ਜਿੱਦਾਂ ਧੁੰਦ ਪੈ ਗਈ ਹੁੰਦੀ ਆ ਹਨਾ, ਚਾਰੇ ਪਾਸੇ ਮਤਲਬ ਐਨ ਪੂਰੇ ਮੀਂਹ ਵਾਲਾ ਮਾਹੌਲ ਹੋਇਆ ਵਾ। ਮੈਨੂੰ ਲੱਗਦਾ ਵੀ ਇੱਧਰ ਨਵੇਂ ਸ਼ਹਿਰ ਸਾਈਡ ਮੀਂਹ ਪੂਰਾ ਪੈਂਦਾ ਹੋਊਗਾ। ਤੇ ਅੱਜ ਅਸੀਂ ਚੱਲੇ ਵੀ ਭਾਈ ਉਧਰ ਨੂੰ ਆ। ਗੱਲ ਆਇਆ, ਅੱਜ ਚੱਲੇ ਆ NRI ਵੀਰਾਂ ਦੇ ਏਰੀਏ 'ਚ ਹਨਾ। ਦਸਤਾਰ ਆਪਾਂ ਨੇ ਸਜਾ ਲਈ ਆ, ਲੜ ਥੋੜਾ ਜਿਹਾ ਵੱਧ ਗਿਆ ਤਾਂ ਤੇ ਪਰ ਹੁਣ ਕਿਆ ਕਰੀਏ, ਟਾਈਮ ਦੀ ਥੋੜੀ ਸ਼ਾਰਟ ਆ, ਉਹਦੇ ਕਰਕੇ ਬਸ ਜਿੱਦਾਂ ਹੁਣ ਬੰਨ ਹੋ ਗਈ ਆਪਾਂ ਉੱਕਣੇ ਹੀ ਸਜਾ ਲਈ ਹਨਾ। ਤੇ ਟੌਰ ਟੂਰ ਜੀ ਆਪਾਂ ਭਾਈ ਜਿੰਨੇ ਕੁ ਜੋਗੇ ਹੈਗੇ ਆ ਉਨੇ ਕੁ ਕੱਢ ਲਈ ਹੈ। ਤੇ ਮੈਡਮ ਵੀ ਰੈਡੀ ਹੋ ਗਈ। ਅੱਜ ਭਾਈ ਜਿਹੜੇ ਸਾਡੇ ਅਮਰੀਕਾ ਤੋਂ ਭੂਆ ਜੀ ਆਏ ਸੀਗੇ, ਤੁਸੀਂ ਪਿਛਲੇ ਬਲੌਗ 'ਚ ਦੇਖਿਆ ਸੀਗਾ, ਜਿਨ੍ਹਾਂ ਦੇ ਆਪਾਂ ਨੇ ਉਹਨਾਂ ਦੀ ਬੇਟੀ ਦਾ ਬਰਥਡੇ ਮਨਾਇਆ ਸੀਗਾ, ਕੇਕ ਕੱਟਿਆ ਤਾਂ। ਅੱਜ ਉਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ ਜੀ ਕੋਈ ਹਨਾ, ਤੇ ਉੱਥੇ ਨੂੰ ਚੱਲੇ ਆ ਅਸੀਂ, ਮੈਂ ਤੇ ਜੈਸਮੀਨ। ਬਾਕੀ ਉੱਥੇ ਜਾ ਕੇ ਹੁਣ ਤੁਹਾਨੂੰ ਸਾਰਾ ਅੱਗੇ ਦਾ ਦਿਖਾਉਂਗੇ ਭਾਈ, ਜੋ ਵੀ ਉਹਨਾਂ ਦੇ ਪ੍ਰੋਗਰਾਮ ਹਨਾ, ਵੀਡੀਓ ਦੇ ਨਾਲ ਜੁੜੇ ਰਹੋ ਤੁਸੀਂ। ਤੇ ਨਾਲੇ ਭਾਈ ਸਪੈਸ਼ਲ ਜਗ੍ਹਾ ਇੱਕ ਹਨਾ, ਸਪੈਸ਼ਲ ਥਾਂ ਏ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਬਾਕੀ ਭਾਈ ਹੁਣ ਫਿਰ ਤੁਰੀਏ ਜਲਦੀ। ਮੈਂ ਤਾਂ ਸੋਚਿਆ ਵੀ ਕਿਤੇ, ਜੈਸਮੀਨ ਕਹਿੰਦੀ ਵੀ ਵੀਡੀਓ ਰਸਤੇ 'ਚ ਆਪਾਂ ਸ਼ੁਰੂ ਕਰ ਲਾਂਗੇ ਬਲੌਗ, ਪਰ ਮੈਂ ਕਿਹਾ ਵੀ ਨਹੀਂ, ਮੀਂਹ ਪੈਂਦਾ ਹੋਊਗਾ ਰਸਤੇ 'ਚ ਪੱਕਾ, ਵੀ ਹੁਣ ਆਪਣੇ ਕੋਲ ਟਾਈਮ ਹੈਗਾ, ਆਪਾਂ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਨਾ। ਤਾਂ ਕਰਕੇ ਵੀਡੀਓ ਮੈਂ ਸ਼ੁਰੂ ਕੀਤੀ ਹੈ। ਤੇ ਆਜੋ ਹੁਣ ਤੁਹਾਨੂੰ ਮਿਲਾਉਂਦੇ ਆ ਭਾਈ ਫੈਮਿਲੀ ਨਾਲ। ਜੈਸਮੀਨ ਦੀ ਵੀ ਅੱਜ ਤਾਂ ਪੂਰੀ ਟੌਰ ਹੈ, ਹੈਂ। ਆਜੋ ਚੱਲਦੇ ਆ ਜੀ ਫਿਰ ਉੱਧਰ। ਪਹਿਲਾਂ ਸਾਡੇ ਲੱਡੂ ਨੂੰ ਮਿਲੋ। ਓ ਮਨਕੀਰਤ।
ਬੁਲਾਓ ਜੀ, ਸਤਿ
ਹਾਂ ਪੁੱਤ, ਕਾ ਕਰਦਾ ਤੂੰ? ਕਾ ਕਰਦਾ ਮੇਰਾ ਕੱਦੂ?
ਤੂੰ ਚਾਚੀ ਕਾ ਬੁਲਾ ਦੇ।
ਬੁਲਾਓ ਜੀ, ਸਤਿ ਸ੍ਰੀ ਅਕਾਲ। ਲੈ, ਹੁਣ ਇਹਨੂੰ ਸ਼ਰਮ ਆ ਜਣੀ। ਉਦਾਂ ਜਦੇ, ਲੈ, ਲੈ, ਲੈ ਬਈ। ਉਦਾਂ ਜਦੇ ਭੱਜਿਆ ਆਉਂਗੀ ਕੈਮਰੇ ਕੋਲ ਨੂੰ। ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਆ? ਹੈਂ?
ਲੈ ਲੈ ਲੱਡੂ ਜਿਹਾ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਠੀਕ ਹੈ। ਮੈਂ ਹਲੇ ਸਰਦਾਰ ਜੀ ਨੂੰ ਕਹਿੰਦੀ ਸੀ ਫਟਾਫਟ ਨਿਕਲੀ ਹੈ, ਕਹਿੰਦੇ ਵੀ ਬਈ ਰਾਸਤੇ 'ਚ ਵੀਡੀਓ ਪਤਾ ਨਹੀਂ ਕਾਰ ਹੋਣੀ ਸ਼ੁਰੂ, ਪਤਾ ਨਹੀਂ ਨਹੀਂ। ਵੀ ਜਿਸ ਹਿਸਾਬ ਦੇ ਨਾਲ 2 ਦਿਨ ਹੋ ਗਏ ਨਾ ਇਦਾਂ ਦਾ ਮੌਸਮ ਬਣਦੇ ਨੂੰ, ਤੇ
ਹਮ 2 ਦਿਨ ਹੋ ਗਏ।
2 ਦਿਨ ਹੋ ਗਏ।
ਗਰਮੀ ਵੀ ਬਹੁਤ ਜ਼ਿਆਦਾ।
ਅੱਜ ਦੱਸਿਆ ਹੋਇਆ ਵੀ ਇਹ 3 ਦਿਨ ਲਗਾਤਾਰ ਇਹ ਮੀਂਹ ਦੱਸਿਆ ਵਾ ਹੁਣ ਨੈਟ ਪਰ।
ਤੇ ਵਾਹਿ ਵਾਹਿ,
ਵਧੀਆ ਮੌਸਮ ਤਾਂ ਠੰਡਾ ਰਹੂ।
ਹੋਰ ਕਿਆ।
ਹੋਰ ਨਾ ਨਾ ਸਾਨੂੰ ਤਾਂ ਫਾਇਦਾ ਹੀ ਆ।
ਪਰ ਪਤਾ ਆਪਾਂ ਨੂੰ ਫਾਇਦਾ ਬਾਅਦ ਚ ਗਰਮੀ ਉਨੀ ਹੁੰਦੀ ਆ, ਪਿੱਤ ਨਿਕਲਦੀ ਆ ਉਹ ਨਿਆਣਿਆਂ ਦੇ।
ਉਹ ਗਰਮੀ
ਜਿਹੜਾ ਟਾਈਮ ਚੰਗਾ ਲੰਘਣ ਡਿਆ ਉਹਦੇ ਵੱਲ ਵੇਖੋ, ਜਦ ਮਾੜਾ ਹੋ ਜਦ ਹੋ ਜਾਂਦੀ
ਜਦ ਦੀ ਜਦ ਦੇਖਾਂਗੇ।
ਗਰਮੀ ਤਾਂ ਹੁੰਦੀ ਓ ਆ, ਪਰ ਆਏ ਆ ਵੀ ਮੌਸਮ ਮੀਂਹ ਹੁਣ ਪਾਣੀ ਦੀ ਲੋੜ ਵੀ ਬਹੁਤ ਆ,
ਜਦ ਦੀ
ਹਾਂ ਨਹੀਂ ਲੋੜ,
ਹਨਾ।
ਹਨਾ। ਗਰਮੀ 'ਚ ਗਰਮੀ ਨਾ ਹੋਈ ਫਿਰ ਕਿਆ ਫਾਇਦਾ, ਗਰਮੀ ਤਾਂ ਹੋਣੀ ਹੋਈ ਆ।
ਹਾਂ
ਹਾਂ ਨਹੀਂ ਇਹ ਗੱਲ ਤਾਂ ਹੈਗੀ ਹੈ, ਉਹਦੇ ਵਰਗੀ ਰੀਸ
ਜਿਹੜਾ ਮੀਂਹ ਪੈ ਜੇ ਉਹਦੇ ਵਾਲੀ ਗੱਲ ਨਹੀਂ।
ਬਿਲਕੁਲ।
ਨਹੀਂ ਹੈਗੀ। ਤੇ ਭੂਆ ਜੀ ਨੇ ਬੁਲਾਇਆ ਹੋਇਆ ਜੀ ਸਾਨੂੰ, ਜਿਹੜੇ ਅਮਰੀਕਾ ਵਾਲੇ ਆਏ ਸੀਗੇ ਮਾਲਾ, ਤੁਸੀਂ ਦੇਖਿਆ ਖੁਸ਼ੀ ਨਾਲ ਉਹਨਾਂ ਨੇ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਉਣੇ ਆ, ਤੇ ਇਸ ਕਰਕੇ ਸਾਨੂੰ ਬੁਲਾਇਆ ਵਾ।
ਹੂੰ
ਕਹਿੰਦੇ ਭਾਈ ਜ਼ਰੂਰ ਪਹੁੰਚਿਓ। ਉਹ ਤਾਂ ਅਸੀਂ ਲੇਟ ਗਏ, ਬਾਕੀ ਹੁਣ ਦੇਖਦੇ ਆ ਜਾਂਦੇ ਜਾਂਦੇ।
ਹੂੰ
ਮੇਰੇ ਪਾਪਾ ਨੇ ਤਾਂ, ਪਾਪਾ ਪਹੁੰਚ ਵੀ ਗਏ, ਮੋਰਚਾ ਮਾਰ ਵੀ ਲਿਆ, ਅੱਧਾ ਘੰਟਾ ਹੋ ਗਿਆ ਪਹੁੰਚੇ ਨੂੰ, ਅਸੀਂ ਉਹ
ਤੇ ਟਾਈਮ ਦੇ ਬਹੁਤ ਬੰਦੇ।
ਹੂੰ ਹੂੰ
ਰਹਿ ਗਏ। ਚਲੋ ਜੀ ਫਿਰ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਤੁਸੀਂ ਕਿਆ ਕਰਨ ਲੱਗੇ ਤੇ?
ਹੂੰ।
ਮੈਂ ਕਹਿਣ ਲੱਗੀ ਵੀ ਤੁਸੀਂ ਟਾਈਮ ਦੇ ਬਹੁਤ ਪਾਬੰਦੀ ਆ।
ਪਾਬੰਦ ਹੈ।
ਉਹ ਲੈ ਹੁਣ ਕੰਮਕਾਰ ਭਾਈ, ਹੁਣ ਪਾਪਾ ਦਾ ਹੁਣ ਆਏ ਆ ਵੀ
ਹਾਂ,
ਪਾਪਾ ਨੇ ਕਿਹੜੇ, ਉਹ ਪਾਪਾ ਪਰ ਕਿਹੜੇ ਕਿਆ ਹੋ ਗਿਆ ਤਾਂ ਤਿੰਨ ਡੰਗਰ ਖੜੇ ਆ ਘਰ, ਉਹਨਾਂ ਦਾ ਗੋਹਾ ਗੂਹਾ ਚੱਕ, ਮੈਸਾਂ ਮੂਸਾਂ ਚਵਾ ਪਾ ਕੇ ਗਏ ਆ ਸਾਰਾ ਕੁਛ, ਉਹ ਕੱਖ ਕੁੱਖ।
ਉਹ ਉਹਦਾ ਸ਼ਾਮ ਨੂੰ
ਮੈਂ ਤੁਹਾਨੂੰ ਕਿਹਾ ਸੀ ਵੀ 3 ਵਜੇ ਉੱਠ ਜਿਓ, ਤੁਸੀਂ ਉੱਠੇ ਹੀ ਲੇਟ।
ਉਹ ਚੱਲ ਕੋਈ ਨਾ, ਮੈਂ ਤਾਂ ਲੇਟ ਹੋ ਗਿਆ ਰਾਤ, ਬਾਈ ਨੂੰ ਨਹੀਂ ਲੈ ਕੇ ਆਇਆ 1:30 2 ਵਜੇ ਜਾ ਕੇ ਚੱਲੀਆਂ ਤੇ।
ਉਹ ਫਿਰ ਉਹਦੇ ਕਰਕੇ
ਰਾਤ ਮਨਕੀਤ ਨੂੰ ਨਜ਼ਰ ਲੱਗਣ ਵਾਲੀ ਗੱਲ ਹੋ ਗਈ, ਕਹਿੰਦੇ ਸੌ ਜਾਂਦਾ ਟਾਈਮ ਨਾਲ। 12:30 ਵਜੇ ਰੋਟੀ ਖਾ ਕੇ ਪਈ ਮੈਂ, 12 10 15 ਤੇ ਸੁੱਤਾ ਹੋਣਾ।
ਚੱਲ
ਮੈਂ ਵੀ ਤਾਂ ਤੇਰੇ
ਸੁੱਤਾ
ਕੋਈ ਨੀ।
ਬਰਾਬਰ ਫਿਰਦੀ ਤੀ, ਮੈਂ ਕਹਾ ਦੀਦੀ
ਕਹਿੰਦੀ ਦੀ ਤੂੰ ਸੁੱਤੀ ਨਹੀਂ, ਮੈਂ ਦੋਰੇ ਸੌ ਕੇ ਵੀ ਆ ਗਈ। ਮੈਂ ਕਿਹਾ ਹੁਣ ਸੁੱਤਾ, ਮੈਂ ਕਿਆ ਕਰਾਂ।
ਲਓ ਜੀ ਮਿਲੋ ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਤਾ ਜੀ ਭਾਈ ਮੁੰਦੀ ਕੱਢ ਲਿਆਏ, ਲੈ ਮਾਤਾ ਪਾ ਦੇ ਹੁਣ।
ਇਹ ਚ ਪੈਂਦੀ ਆ।
ਉਹ ਪੈਣੀ ਨੀ ਇਹਦੇ ਚ ਮੈਨੂੰ ਲੱਗਦਾ, ਚੀਚੀ ਚ ਪਾ ਦੇ।
ਇਹ ਖੁੱਲੀ ਕਰਾ ਹੋ
ਟੈਟ ਤਾਂ ਪਈ ਆ।
ਮੈਂ
ਉਹ
ਜਾਂਦੀ ਹੁੰਦੀ ਹੈ।
ਉਂਗਲਾਂ
ਖੁੱਲੀ ਕਰਾ ਹੋਣੀ ਆ।
ਖੁੱਲੀ ਹੋ ਗਈ ਆ।
ਓਹੋ ਮੰਮੀ ਵਾਲ ਪੱਟ ਹੁੰਦੇ ਆ
ਨਾ, ਮੈਂ ਸੱਚੋ ਚੋ ਕੇ ਉਂਗਲਾਂ ਸੁੱਜ ਜਾਂਦੀਆਂ ਇਹਦੀਆਂ ਨਾਲ
ਨਹੀਂ ਉਹ ਗੱਲ ਕਰਦੀ ਹੈ ਮੰਮੀ, ਇਹ ਖੁੱਲੀ ਨਹੀਂ ਕਰਾ ਹੋ ਜਾਂਦੀ ਜੀ।
ਹੋ ਜਾਂਦੀ ਹੈ।
ਹੋ ਜਾਣੀ ਆ।
ਹੱਥੇ ਸਾਲਾ ਰੱਤੇ ਵਾਲਿਆਂ ਦੇ ਘਣ ਵਰਗਾ ਹੋਇਆ ਪਿਆ ਏ ਡੰਗਰਾਂ ਦਾ ਕੰਮ ਕਰ ਕਰਕੇ।
ਦੂਏ ਚ ਨਹੀਂ ਠੀਕ ਆਉਂਦੀ, ਉਹ ਚ ਪਾਈ ਕਰ।
ਹੈਂ ਉਹ ਚੱਲ ਕੋਈ ਨੀ।
ਆਹ ਹੱਥ ਭਾਰਾ ਹੁੰਦਾ ਸੱਜਾ।
ਖੱਬੇ।
ਤੇ ਚੱਲ ਜੈਸਮੀਨ ਫਿਰ ਟਾਈਮ ਨਾ ਲਾਈਏ ਬਹੁਤਾ, ਤੁਰੀਏ ਜਲਦੀ ਹੁਣ।
ਚਲੋ ਫਿਰ, ਚਲੋ ਚਲੋ ਚਲੋ
ਹੈਂ ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਅੱਗੇ ਜਾ ਕੇ।
ਚਲੋ ਚਲੋ, ਮੱਖੀਆਂ ਮੱਖੀਆਂ ਮੱਖੀਆਂ।
ਚਾਬੀ ਲਿਆਈ ਗੱਡੀ ਦੀ? ਚਾਬੀ ਨਹੀਂ ਲਿਆਈ, ਜਾਂ ਭੱਜ ਕੇ ਲਿਆ ਮੰਮੀ। ਉਹ ਕੂਲਰ ਪਾ ਪਈ ਹੋਣੀ ਮੰਮੀ। ਉਹ ਹਾਂ ਇਹਨੂੰ ਕਿਆ ਦਿਖ ਗਿਆ
ਚਾਬੀ ਲੈਣ ਗਈ ਆ ਮਨਕੀਤ ਨੇ,
ਚਾਬੀ ਲਿਆ ਮੋਟਰਸਾਈਕਲ ਜਾ।
ਅੱਜ ਮੌਸਮ
ਕਹਿੰਦਾ ਮੱਖੀ ਬਹਿੰਦੀ ਐ ਫੜਦੀ, ਐ ਫੜ ਕੇ ਕੀ ਇੱਧਰ ਨੂੰ ਸਿੱਟਦਾ।
ਮੱਖੀ ਨੂੰ। ਅੱਛਾ
ਮੈਂ ਅੱਜ ਨਵਾਂ ਸੂਟ ਪਾਇਆ ਵਾ, ਕੋਈ ਕਹਿ ਵੀ ਦੋ
ਬਾਈ ਟੌਰ ਅੱਜ ਤਾਂ ਪੂਰੀ ਬਹਿ ਜਾ ਬਹਿ ਜਾ ਹੋਈ ਪਈ।
ਮੈਂ ਦਬਾ ਕੇ ਲਿਆਈ ਆ ਆਪਣੀ ਪਸੰਦ ਨਾਲ।
ਤਾਂ ਕਰਕੇ ਸੋਹਣਾ ਹੈ।
ਹਾਂ ਬਹਿ ਜਾ ਬਹਿ ਜਾ ਬਹਿ ਜਾ ਹੋਈ ਪਈ ਆ, ਬਹਿ ਜਾ ਬਹਿ ਜਾ।
ਆਹੋ ਫਿਰ ਇੱਧਰ ਆ ਦੇ ਕੇ ਉਹ ਗੱਲਾਂ ਸੁਣ ਸੁਣ ਕੇ ਅਜੀ ਜਾਂਦਾ ਆ।
ਓ ਲੱਡੂ ਹਾਂ ਲਿਆ ਪੁੱਤ ਮੇਰਾ ਛਾਊ ਪੁੱਤ,
ਉਹ ਲੈ ਕੇ ਆ ਗਈ ਚਾਬੀ।
Thank you ਕਹੋ ਇਹਨੂੰ ਕਿ ਓਕੇ।
thank you.
ਚਲੋ ਫਿਰ ਚੱਲਦੇ
ਚਲੋ ਜੀ ਫਿਰ ਹੁਣ ਬੱਦਲ ਹੋਈ ਜਾਂਦਾ ਜ਼ਿਆਦਾ, ਮਿਲਦੇ ਤੁਹਾਨੂੰ ਅੱਗੇ ਜਾ ਕੇ ਜੀ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਮਜਾਰਾ ਨਾਈ ਮਾਜਰਾ। ਇੱਥੇ ਤੇ ਨਾਈ ਮਾਜਰਾ ਸ਼ੁਰੂ ਹੋ ਰਿਹਾ ਤੇ ਮੀਂਹ ਨੇ ਕਰਤੇ ਹਾਲ ਬਿਹਾਲ, ਦੇਖੋ।
ਭਾਈ NRI ਵੀਰਾਂ ਦੇ ਏਰੀਏ 'ਚ ਮੀਂਹ ਪੂਰਾ ਪੈ ਰਿਹਾ ਇਸ ਵਕਤ ਐਨ।
ਅੱਛਾ, NRI ਦਾ ਏਰੀਆ ਹੈ।
ਇੱਧਰਲਾ ਸਾਰੇ ਹੀ ਏਰੀਆ ਬਾਹਰ ਆ, ਹਰੇਕ ਘਰ ਚੋਂ ਲਾ ਲਓ ਵੀ ਕਈ ਤਾਂ ਪੂਰਾ ਪੂਰਾ ਪਰਿਵਾਰ ਹੀ ਬਾਹਰ ਆ।
ਓਕੇ। ਇਹ ਤਾਂ ਮੈਂ ਵੀ ਸੁਣਿਆ ਵਾ। ਹਾਂ,
ਹਾਂ, ਕਈ ਕਈ ਘਰਾਂ ਚੋਂ ਜਿਹੜੀ ਕੋਈ ਉਹ ਇਹੋ ਜਿਹਾ ਘਰ ਹੋਊਗਾ ਜਿਹੜਾ ਨਹੀਂ ਬਾਹਰ ਗਿਆ ਵਾ, ਨਹੀਂ ਤਾਂ ਤਕਰੀਬਨ ਇੱਕ ਘਰ ਚੋਂ ਇੱਕ ਦੋ ਬੰਦੇ ਦਾ ਬਾਹਰ ਹੈਗਾ ਹੀ ਆ।
ਨਹੀਂ ਗਏ ਵੇ। ਹਾਂ, ਇਹ ਮੈਨੂੰ ਪਤਾ, ਇਹ ਮੈਂ ਸੁਣਿਆ ਵਾ।
ਹਾਂ,
ਮੈਨੂੰ ਇਹ ਸੀ ਵੀ ਕੱਲਾ ਉਹ ਉੱਧਰ ਹੀ ਆ ਰਾਜਾ ਸਾਹਿਬ ਕੋਲੇ, ਪਰ ਇੱਧਰ ਤੇ ਏਰੀਆ ਸ਼ੁਰੂ ਹੋ ਜਾਂਦਾ ਹੈ ਉਹ।
ਵਾ ਇੱਥੋਂ ਸਾਰਾ ਏਰੀਆ ਸ਼ੁਰੂ ਹੋ ਜਾਂਦਾ ਤੇ ਅੱਗੇ ਸਾਰਾ ਏਰੀਆ ਉਹੀ ਆ।
ਸਨਾਵਾ ਪਿੰਡ ਹੋ ਗਿਆ ਹਨਾ।
ਹਾਂ,
ਹਾਂ
ਇਹ ਸਾਰੇ ਏਰੀਏ 'ਚ ਮਤਲਬ ਇਹ ਇਸ ਏਰੀਏ ਦੇ ਲੋਕਾਂ ਨੂੰ ਤਾਂ ਕਈਆਂ ਦੇ ਤਾਂ ਦੋ ਦੋ ਪੋਸਟਾਂ ਲੰਘ ਗਈਆਂ ਬਾਹਰ, ਇੰਨੇ ਪੁਰਾਣੇ ਗਏ ਵੇ ਆ।
ਹਾਂ, ਸਜਾਵਲਪੁਰ।
ਹਾਂ, ਸਜਾਵਲਪੁਰ ਆ ਗਏ ਆਪਾਂ ਹੁਣ ਤੇ ਜਾ ਰਹੇ ਆ ਜੀ।
ਕਿੰਨੇ ਕੁ ਦੂਰ?
ਮੀਂਹ ਬਹੁਤ, ਕਈ ਵਾਰ ਤਾਂ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ, ਕਈ ਵਾਰ ਥੋੜਾ ਜਿਹਾ ਹੌਲੀ ਹੋ ਜਾਂਦਾ, ਤੇ ਜਿੱਥੇ ਜ਼ਿਆਦਾ ਤੇਜ਼ ਹੋ ਜਾਵੇ ਉੱਥੇ ਫਿਰ ਗੱਡੀ ਵੀ ਹੌਲੀ ਕਰਨੀ ਪੈਂਦੀ ਆ, ਕਿਉਂਕਿ ਇੱਕ ਤਾਂ ਸੜਕ ਤੋਂ ਪਾਣੀ ਖੜਾ ਕਿਤੇ ਕਿਤੇ, ਇੱਕ ਨੰਬਰ ਤੋਂ ਫਿਰ ਉੱਦਾਂ ਨਹੀਂ ਕੁਝ ਦਿਖਦਾ ਮੂਹਰੇ।
ਕਈ ਵਾਰ ਘੱਟ ਹੁੰਦਾ ਹੈ। ਹੂੰ ਹੂੰ
ਪਰ ਫਿਲਹਾਲ ਚਲੋ ਜਾ ਰਹੇ ਆ ਹੁਣ।
ਮਹਾਰਾਜ ਨੇ ਆਪੇ ਬਚਾ ਲੈਣੇ, ਬੁਲਾ ਲਏ ਜਦ ਜਦ ਉਹਨਾਂ ਨੇ ਬੁਲਾ ਲਿਆ ਆਪੇ ਬਚਾਉਣਗੇ, ਉਹਨਾਂ ਦੀ ਟੈਨਸ਼ਨ ਆ ਇਹ।
ਹਾਂ, ਤੇ
ਬਚਾ ਕੇ ਬਚਾ ਕੇ ਬਚਾ ਕੇ।
ਆਹ ਦੇਖੋ
ਏ ਦੇਖਿਓ, ਉਹ ਪਾਣੀ ਜ਼ਿਆਦਾ ਹੋਣਾ ਉੱਥੇ, ਖੱਡਾ ਹੋਣਾ।
ਪਾਣੀ ਜਿੱਥੇ ਤੇ ਪਾਣੀ ਜ਼ਿਆਦਾ ਖੜਾ ਨਾ, ਉੱਥੇ ਤਾਂ ਫਿਰ ਗੱਡੀ ਆਏ ਇੱਕ ਪਾਸੇ ਨੂੰ ਖਿੱਚਦੀ ਹੈ।
ਕੋਈ ਨੀ, ਆਪਾਂ ਉੱਥੇ ਵੀ ਜਾ ਕੇ ਆਵਾਂਗੇ ਜੇ ਟਾਈਮ ਲੱਗਿਆ। ਖਟਕੜ ਕਲਾਂ ਜਿਹੜਾ ਸ਼ਹੀਦ ਭਗਤ ਸਿੰਘ ਦਾ ਮਿਊਜ਼ੀਅਮ ਬਣਿਆ ਵਾ।
ਉਹ ਦੇਖ ਲਾਂਗੇ। ਹਾਂ, ਇੱਧਰ ਹੀ ਆਹੋ ਪਤਾ ਹਾਂ ਆਉਣਾ ਬੱਲਾ ਦਾ ਪਿੰਡ।
ਹਾਂ, ਉੱਥੇ ਹੀ ਆ, ਉਧਰ ਨੂੰ ਮੁੜਨਾ ਆਪਾਂ ਨੇ। ਹਾਂ, ਆਉਣਾ ਹਲੇ ਉਹ। ਚਲੋ ਠੀਕ ਆ, ਮਿਲਦੇ ਆ ਫਿਰ।
ਲਓ ਜੀ ਬਾਈ, ਨਾਲੇ ਦੇਖ ਲਓ ਮੀਂਹ ਪੈਂਦਾ ਹਨਾ, ਹੁਣ ਤਾਂ ਚਲੋ ਹਟ ਗਿਆ ਮੀਂਹ, ਪਰ ਫੇਰ ਵੀ ਤੁਸੀਂ ਸੰਗਤ ਦਾ ਇਕੱਠ ਦੇਖੋ ਹਨਾ। ਇੱਧਰ ਦੁਕਾਨਾਂ ਮੀਂਹ ਕਰਕੇ ਢੱਕਤੀਆਂ ਤੀਆਂ ਸਾਰਿਆਂ ਨੇ, ਹੁਣ ਹੌਲੀ ਹੌਲੀ ਖੋਲ ਰਹੇ ਆ।
ਸੰਗਤ ਦਾ ਇਕੱਠ ਦੇਖ ਲਓ ਮੀਂਹ ਦੇ ਵਿੱਚ ਵੀ।
ਹਾਂ, ਇਕੱਠ ਬਹੁਤ ਆ ਸੰਗਤ ਦਾ।
ਮੇਰੀ ਨੂਰ ਹੁੰਦੀ ਆ ਲੈਣਾ ਉਹ ਲੈਣਾ ਹੀ ਕਰਨਾ ਤਾਂ ਉਹਨੇ। ਸ਼ੁਭ ਨੇ, ਨੂਰ ਨੇ, ਹਲੇ ਦੂਸਰੇ ਨੂੰ ਹਲੇ ਇੰਨੀ ਸੂਰਤ ਨਹੀਂ ਹੈਗੀ ਮੈਂ ਕੁਛ ਮੰਗਣਾ।
ਸਹੀ, ਹਾਂ ਬਿਲਕੁਲ।
ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ, ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ।
ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੇਰੇ ਦਾਤਾ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਉਹ ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਦੱਸਾਂ ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ, ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੇਰੇ ਦਾਤਾ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ।
ਸਤਿ ਸ੍ਰੀ ਅਕਾਲ।
ਰਾਜਾ ਸਾਹਿਬ ਜੀ ਨੇ ਤਾਰਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ।
ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਉਹ ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ, ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ।
ਮੈਂ ਕਿਹਨੂੰ ਕਿਹਨੂੰ ਦੱਸਾਂ, ਮੇਰੇ ਦਾਤਾ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਉਹ ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ, ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੇਰੇ ਦਾਤਾ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਕਿਹਨੂੰ ਕਿਹਨੂੰ, ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੇਰੇ ਦਾਤਾ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਉਹ ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ।
ਜੀ ਪਹੁੰਚ ਗਏ ਹੁਣ ਭੂਆ ਜੀ ਦੇ ਘਰਾਂ, ਭੁੱਖੜੀ ਪਿੰਡ। ਭਾਜੀ, ਭੁੱਖੜੀ ਪਿੰਡ ਆ ਇਹ?
ਹਾਂਜੀ ਹਾਂਜੀ, ਭੁੱਖੜੀ ਹੈ ਜੀ।
ਭੁੱਖੜੀ ਪਿੰਡ ਹੈ। ਇਹ ਕਿੱਥੇ ਕੁ ਨੂੰ ਪੈ ਜਾਂਦਾ ਭਲਾ ਜੀ ਇਹ?
ਇਹ ਬੰਗਿਆਂ ਦੇ ਲਾਗੇ ਆ ਜੀ।
ਬੰਗਿਆਂ ਦੇ ਲਾਗੇ।
ਹਾਂ, ਬਹੁਤੀ ਮਿਲਦੀ।
ਠੀਕ ਆ, ਠੀਕ ਆ, ਠੀਕ ਆ ਜੀ। ਇਹ ਭੂਆ ਜੀ ਉਹਨਾਂ ਦਾ ਹੈਗਾ, ਇਹਨਾਂ ਨੇ 2009 ਵਿੱਚ ਛੱਤਿਆ ਸੀਗਾ ਜੀ ਘਰ। ਅੰਦਰ ਭਾਈ ਪੂਰਾ ਖਰੂ ਪਾਇਆ ਪਿਆ। ਤੇ ਉਹ ਬੜਾ ਭਾਜੀ ਪੁਰਾਣਾ ਹੁੰਦਾ ਦਾ ਘਰ ਹੈ ਜੀ?
ਹਾਂਜੀ ਹਾਂਜੀ, ਇਹਨਾਂ ਦਾ ਇਹ ਪਹਿਲਾ ਪੁਰਾਣਾ ਘਰ ਆ।
ਹਾਂ।
ਬਿੱਲੇ ਦਾ।
ਠੀਕ ਆ, ਠੀਕ। ਉਦਾਂ ਵਧੀਆ ਇਹਨਾਂ ਨੇ ਵੈਸੇ ਰੱਖਿਆ ਹੋਇਆ ਨਾ ਜੀ ਸਾਂਭ ਕੇ ਹੁਣ ਤੱਕ। ਤੇ ਦੇਖੋ।
ਬਿੱਲੇ ਸੀਗਾ ਇੱਥੇ ਟਰੈਕਟਰ ਟਰਾਲੀਆਂ ਖੜੀਆਂ ਹੁੰਦੀਆਂ ਸੀ, ਖੁੱਲਾ ਸੀਗਾ।
ਹਾਂ, ਆਹ ਵਿਹੜਾ ਹੁੰਦਾ ਹੋਣਾ ਸਾਰਾ ਹੀ ਪਹਿਲਾਂ। ਠੀਕ ਆ।
ਹੋਣੀ ਨਹੀਂ।
ਹਾਂ।
ਨਵਾਂ ਪਾ ਲਿਆ ਤਾਂ 2009-10 ਦੇ ਵਿੱਚ।
ਅੱਛਾ, ਉਹ ਵਾਲਾ ਉਹੀ ਬਰਾਂਡਾ ਕਹਿੰਦੇ ਵੀ ਸਿਰੇ ਤੱਕ ਹੁੰਦਾ ਤਾ ਪਹਿਲਾਂ।
ਹਾਂ, ਉਹ ਇੱਧਰ ਲੰਬਾ ਲੰਬਾ।
ਹਾਂ।
ਇੰਨਾ ਘਟਾ ਕੇ ਇੱਧਰ ਨਵਾਂ ਪਾ ਲਿਆ, ਉਹ ਪੁਰਾਣਾ ਢਾਣਾ ਨਹੀਂ ਕਹਿੰਦੇ ਰੱਖਣਾ ਇਹ ਤਾਂ।
ਨਹੀਂ ਚਲੋ ਵਧੀਆ, ਪੁਰਾਣਾ ਮਾੜਾ ਜਿਹਾ ਯਾਦ ਜੀ ਰਹਿੰਦੀ ਹੈ ਨਾ ਬੰਦੇ ਨੂੰ। ਨਾਲੇ ਨਾਲੇ ਹੁਣ ਬਾਹਰ ਵਾਲੇ ਦਾ ਜਿੱਦਾਂ ਬਾਹਰ ਗਏ ਵੇ ਜਿਹੜੇ, ਉਹ ਤਾਂ ਖਾਸ ਕਰਕੇ ਮਤਲਬ ਆਪਣੀਆਂ ਭਾਈ ਯਾਦਾਂ ਰੱਖਦੇ ਹੀ ਆ ਨਾਲ, ਹਨਾ ਵੀ।
ਮਰਚ ਕਿੱਦਾਂ ਦਾ। ਉਹ ਡੋਰ ਨੂੰ ਵੀ ਦੇਖਣਾ ਕਈ ਜਾਂਦੇ।
ਚਲੋ ਇਹ ਵੈਸੇ ਜੀ ਉਰੇ ਤੁਹਾਨੂੰ ਦੱਸਦੀ ਹੈ ਭੂਆ ਜੀ, ਉਹਨਾਂ ਨੇ ਕੋਈ ਰਿਲੇਟਿਵ ਆ ਉਰੇ, ਉਹਨਾਂ ਨੇ ਇਹ ਸਾਂਭ ਸੰਭਾਲ ਕਰਦੇ ਆ ਘਰ ਦੀ ਪੂਰੀ, ਤੇ ਉਰੇ ਰਹਿੰਦੇ ਆ ਜੀ ਉਹ, ਤੇ ਤਾਂ ਹੀ ਬਚਿਆ ਹੋਇਆ ਜੀ ਹੁਣ ਤੱਕ, ਨਹੀਂ ਤਾਂ ਹੁਣ ਤੱਕ ਤਾਂ ਕੱਦਾ ਗਿਰ ਗੁਰ ਜਾਣਾ ਤਾਂ ਇਹ, ਕਿਉਂਕਿ ਪੁਰਾਣੇ ਘਰ ਜਿਹੜੇ।
ਹੂੰ ਹੂੰ
ਅੱਛਾ, ਆਹ ਦਰਵਾਜ਼ਾ ਬਾਹਰ ਨੂੰ ਗਲੀ ਮੈਨੂੰ ਨਿਕਲਦਾ ਮੈਨੂੰ ਲੱਗਦਾ।
ਹੂੰ ਹਾਂ, ਮੈਨੂੰ ਲੱਗਦਾ ਬੰਦ ਕੀਤਾ।
ਪੁਰਾਣੇ ਘਰ ਤਾਂ ਭਾਜੀ ਜੇ ਰਹਿੰਦੇ ਜਦ ਤੱਕ ਭਾਈ ਰਹਿੰਦੇ ਆ।
ਹਾਂ, ਇਹਦੀ ਕੋਈ ਸਾਂਭ ਸੰਭਾਲ ਕਰਦਾ ਆ, ਨਹੀਂ ਤਾਂ ਇਹ ਹੁਣ ਧੋਣਾ।
ਹਾਂ, ਨਹੀਂ ਹੁਣ ਨੂੰ ਕੱਦਾ ਢਹਿ ਜਾਣਾ ਦਾ ਜੀ ਇਹ। ਤੇ ਆ ਵੀ ਮੂਹਰੇ ਤੋਂ ਢਾਇਆ ਵਾ ਲੱਗਦਾ ਪਹਿਲਾਂ।
ਆਹ ਪੁਰਾਣਾ ਚੁੱਲ੍ਹਾ ਹੋਗਾ।
ਚੁੱਲ੍ਹਾ ਪੁਰਾਣਾ, ਇੱਥੇ ਓਟੀਆ ਬਣਾਇਆ ਵਾ। ਘਰ ਤਾਂ ਉਹ ਪਹਿਲਾਂ ਦੇ ਟਾਈਮਾਂ 'ਚ ਵੀ ਚੰਗਾ ਤਾ।
ਹੂੰ, ਚੰਗਾ ਸੀ, ਦੁਬਾਰਾ ਪਾਇਆ ਸੀ।
ਹਾਂ, ਚੁਬਾਰਾ ਪਾਇਆ ਵਾ ਤਾਂ।
ਦੁਬਾਰਾ ਕਿਸੇ ਕਿਸੇ ਦੇ ਹੁੰਦਾ ਸੀ ਉਸ ਟਾਈਮਾਂ 'ਚ।
ਹਾਂ, ਬਹੁਤ ਪੁਰਾਣਾ ਮਕਾਨ ਹੈ
ਹੂੰ
ਇਹ ਭਾਈ, ਸੰਭਾਲ ਵੈਸੇ ਪੂਰੀ ਰੱਖੀ ਹੋਈ ਹੈ।
ਹੂੰ
ਉਹਦਾ ਨੀਵਾਂ ਹੋ ਗਿਆ ਹੁਣ ਵੈਸੇ। ਲਓ ਜੀ, ਕਮਰੇ ਕੁਮਰੇ ਸੋਹਣੇ ਬਣੇ ਹੋਏ ਇੱਧਰ ਵੀ ਯਾਰ, ਇੱਕ ਇੱਧਰ ਆਹ ਕਮਰਾ ਜੀ।
ਹੂੰ ਹੂੰ ਹੂੰ।
ਤੇ
ਹਾਂ, ਪੁਰਾਣੀਆਂ ਸਲੇਟਾਂ ਉਹ ਪੈਂਦੀਆਂ ਸੀ ਨਾ, ਬਾਲੇ ਵੀ ਨਹੀਂ।
ਹਾਂ, ਹਨੇਰਾ ਪਿਆ ਅੰਦਰ, ਲਾਈਟ ਹੈ ਨਹੀਂ ਜੀ, ਨਹੀਂ ਤਾਂ ਤੁਹਾਨੂੰ ਲਾਈਟ ਬਾਲ ਕੇ ਦਿਖਾਉਣਾ ਸੀਗਾ।
ਲਾਈਟ ਹੈਗੀ ਆ।
ਹੈਗੀ ਲਾਈਟ? ਅੱਛਾ, ਨਾਲੇ ਉਹ ਕਹਿੰਦੇ ਤੇ ਲਾਈਟ ਗਈ ਵੀ।
ਮੈਂ ਲਾ ਕੇ ਫੋਟੋ
ਤੇ ਇੱਕ ਕਮਰਾ ਆ ਜੀ। ਕਮਰੇ ਇਦਾਂ ਖੁੱਲੇ ਡੁੱਲੇ ਬਣਾਏ ਵੇ।
ਹੂੰ ਹੂੰ ਹਾਂ ਤਾਂ ਬਹੁਤ
ਵਧੀਆ। ਹਾਂ,
ਪੁਰਾਣੀ ਸੋਫੇ।
ਇਹ ਵੈਸੇ ਮਕਾਨ ਨਾ ਭਾਜੀ ਠੰਡੇ ਰਹਿੰਦੇ ਆ।
ਹਾਂ, ਇਹ ਠੰਡੇ ਰਹਿੰਦੇ ਆ।
ਹਾਂ,
ਉੱਧਰ ਏਸੀ ਲੱਗੇ ਹੋਆ, ਇਹ ਸੌਂਦੇ ਨੀ ਉੱਧਰ ਜਾ ਕੇ, ਨਾ ਏਸੀ ਚਲਾਉਂਦੇ, ਇੱਧਰ ਹੀ ਪਏ ਰਹਿੰਦੇ ਲੱਗੇ।
ਅੱਛਾ, ਇੱਧਰ ਹੀ ਪੈਂਦੇ।
ਹੂੰ ਹੂੰ ਹੂੰ।
ਹਾਂ, ਆਹ ਦੇਖੋ, ਜਿੱਦਾਂ ਹੁਣ ਇਹ ਪੁਰਾਣੇ ਭਾਈ ਬਾਲੇ ਬੂਲੇ ਟੁੱਟ ਜਾਂਦੇ, ਜਿੱਦਾਂ ਹੁਣ ਜੇ ਕੋਈ ਰਹਿੰਦਾ ਏ, ਜੇ ਕੋਈ ਰਹਿੰਦਾ ਤਾਂ ਹੀ ਚੇਂਜ ਹੋਵੇ।
ਹਾਂ, ਉਹ ਵੀ ਚੇਂਜ ਕਰਤੇ। ਹੂੰ, ਚੇਂਜ ਹੋਏ ਨਹੀਂ ਡਿੱਗ ਜਾਣੇ ਸੀ, ਉਹ ਵੀ ਦੋ ਚੇਂਜ ਕੀਤੇ।
ਹਾਂ, ਨਹੀਂ ਗਿਰ ਜਾਣੇ ਤੇ। ਹਾਂ, ਨਹੀਂ ਬਿਲਕੁਲ, ਇਹ ਚੀਜ਼ ਤਾਂ ਵੈਸੇ ਉਰੇ ਰਹਿਣ ਕਰਕੇ ਹੀ ਬਚੀ ਵੀ ਆ ਇਹ, ਨਹੀਂ ਤਾਂ।
ਹੂੰ ਦੇਖੋ, ਲਾ ਲਿਆ ਹੁਣ 2-4 ਹਜ਼ਾਰ ਹੀ ਨਹੀਂ ਸੈੱਟ ਕਰਾ ਲਈ।
ਹਾਂ, ਨਹੀਂ ਠੀਕ ਆ, ਚਲੋ ਵਧੀਆ ਗੱਲ ਹੈ। ਇੱਕ ਆਹ ਕਮਰਾ ਹੈ ਜੀ ਇੱਧਰ। ਉੱਦਾਂ ਘਰ ਦੀ ਸਫਾਈ ਵਧੀਆ ਰੱਖੀ ਹੋਈ ਹੈ ਇਹਨਾਂ ਨੇ, ਸੰਭਾਲਿਆ ਵਾ ਘਰ ਪੂਰਾ ਐਨ।
ਹੂੰ ਹੂੰ।
ਆਹ ਰਸੋਈ ਆ ਗਈ ਜੀ। ਰਸੋਈ ਵੈਸੇ ਇਹੀ ਵਰਤਦੇ ਆ ਜ਼ਿਆਦਾਤਰ, ਇਹ ਨਵੀਂ ਘੱਟ ਵਰਤਦੇ ਆ।
ਉਧਰ ਤਾਂ ਵਰਤਦੇ ਨਹੀਂ ਹੋਰ।
ਅੱਗੇ ਆ ਡੋਲੀਆਂ ਹੁੰਦੀਆਂ ਦੀਆਂ ਦੇਖ ਲਓ ਹੈ, ਬਿੱਲੀਆਂ ਬੁੱਲੀਆਂ ਤੇ ਜਾਲੀ ਲੱਗ ਜਾਂਦੀ ਤੀ ਡੋਲੀ।
ਹੂੰ।
ਸਾਡੇ ਕੋਲ ਵੀ, ਸਾਡੇ ਕੋਲ ਲੱਕੜ ਦੀ ਹੁੰਦੀ ਤੀ ਖਾਸੀ ਬੜੀ, ਆਹ ਡੋਲੀ ਹੁੰਦੀ ਜਿਹੜੀ।
ਅੱਛਾ। ਹੂੰ ਹੂੰ, ਇਹ 'ਚ ਚਾਹੇ ਦੁੱਧ ਰੱਖ ਲਓ, ਨਾਲੇ ਹਵਾ ਲੱਗੀ ਜਾਂਦੀ, ਜਾਲੀ ਵੀ ਘੁੰਮਦੀ।
ਹਾਂ, ਨਾਲੇ ਹਵਾ ਘੁੰਮੀ ਜਾਂਦੀ ਤੀ। ਵਧੀਆ ਦਾ ਸਿਸਟਮ। ਹੁਣ ਤਾਂ ਭਾਈ ਸਾਰਾ ਹੀ ਰੈਡੀਮੇਡ ਆ ਗਿਆ, ਫਰਿੱਜ ਆ ਗਏ ਹਨਾ। ਉੱਦਾਂ ਕਿਸੇ ਟਾਈਮ ਘਰ ਵਧੀਆ ਹੁੰਦਾ ਤਾ ਐਨ ਖੁੱਲਾ ਡੁੱਲਾ।
ਹੂੰ
ਤੇ ਹੁਣ ਆਹ ਛੱਤ ਲਿਆ ਤਾਂ ਜੀ ਘਰ ਇਹਨਾਂ ਨੇ 2009 ਚ। ਇਹ ਵੀ ਵੈਸੇ ਵਧੀਆ ਬਣਿਆ ਹੋਇਆ।
ਹੁਣ ਆਪਾਂ ਭਾਜੀ ਫੇਰ ਕਿੱਧਰ ਜਾਣਾ?
ਹੁਣ ਕਰਤਾਰਪੁਰ।
ਕਰਤਾਰਪੁਰ ਮੱਥਾ ਟੇਕਣਾ ਜੀ ਉੱਥੇ?
ਕਰਤਾਰਪੁਰ, ਹਾਂਜੀ ਹਾਂਜੀ, ਗੁਰਦੁਆਰਾ ਕੋਈ।
ਅੱਛਾ, ਗੁਰਦੁਆਰਾ ਸਾਹਿਬ।
ਹੂੰ ਹੂੰ ਹੂੰ
ਠੀਕ ਆ, ਠੀਕ ਆ ਜੀ। ਤੇ ਅਸੀਂ ਵੀ ਫਿਰ ਟਾਈਮ ਨਾਲ ਨਿਕਲੀਏ ਘਰ ਨੂੰ।
ਹੂੰ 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 ਹੂੰ।
ਸਾਡਾ ਵੀ ਤੁਹਾਨੂੰ ਪਤਾ ਉੱਧਰ ਮੈਂ ਅੱਜ ਦੁੱਧ ਪਾਉਣ ਵੀ ਨਹੀਂ ਗਿਆ, ਦੁੱਧ ਅੱਜ ਫਰਿੱਜ 'ਚ ਲਾਇਆ ਹੋਇਆ।
ਠੀਕ ਹੈ, ਠੀਕ।
ਦੁੱਧ ਫਿਰ ਹੁਣ ਅੱਜ ਸ਼ਾਮ ਨੂੰ ਹੀ ਪਾਉਂਗਾ।
ਸਹੀ ਹੈ, ਸਹੀ।
ਹਾਂਜੀ ਹਾਂ। ਲਓ ਜੀ, ਅਸੀਂ ਤਾਂ ਹੁਣ ਘਰ ਦੇਖਿਆ ਤੇ ਸਾਰਾ, ਹੁਣ ਭੂਆ ਜੀ ਯਾਰ ਜੈਸਮੀਨ ਲੱਗੇ ਦੇਖਣ
ਅਸੀਂ ਇੱਥੇ ਵੀ ਰੂਮ ਹੁੰਦਾ ਸੀਗਾ।
ਘਰ ਉਦਾਂ ਸੋਹਣਾ।
ਅੱਛਾ, ਇੱਥੇ ਵੀ ਰੂਮ ਹੁੰਦਾ ਤਾ।
ਇੱਥੇ ਕਮਰਾ ਹੁੰਦਾ ਸੀਗਾ।
ਆਹ ਓਟੀ ਹੈ,
ਇਹ ਸੀਤਾ ਹੁਣੀ ਬਣਾਏ ਆਪ।
ਅੱਛਾ, ਇਹ ਅੱਧਾ ਅੱਧਾ ਕਮਰਾ ਢਾਹ ਤਾ ਉਰੇ ਦੇ ਭੂਆ ਜੀ, ਹੈਂ?
ਇਹ ਇੱਥੇ ਰੂਮ ਸੀਗਾ ਪੂਰਾ, ਇਹ ਢਾਹ ਦਿੱਤਾ।
ਅੱਛਾ ਜੀ, ਠੀਕ ਹੈ ਜੀ।
ਆਹ ਓਟੀ ਹੈ ਜੀ।
ਨਹੀਂ ਪਤਾ ਨਹੀਂ ਉਹਨੀ ਇੱਥੇ ਰੂਮ ਜਿਹੜਾ ਕਰਕੇ ਖੁੱਲਾ ਸਾਰਾ ਵਿਹੜਾ ਹੀ ਸੀਗਾ ਪਹਿਲਾਂ ਤਾਂ।
ਹਾਂ, ਅੱਛਾ ਅੱਛਾ ਜੀ।
ਹਾਂਜੀ, ਇਹ ਪਤਾ ਇਹ ਹੁਣ ਸੀ ਤਾਂ ਗੱਡੀ ਗੁੱਡੀ ਖੜੀ ਸੀ ਆ
ਹੂੰ। ਇਹ ਗੱਡੀ ਗੁੱਡੀ ਖੜਾਉਣ ਨੂੰ
ਚੁੱਲ੍ਹਾ ਦੇਖੋ ਕਿਹੜੇ ਸਟਾਈਲ ਦਾ।
ਹਾਂ, ਚੁੱਲ੍ਹਾ ਵਧੀਆ ਬਣਿਆ ਹੋਇਆ।
ਆ ਟਾਕੀਆਂ ਟੁਕੀਆਂ ਉਹ ਪੁਰਾਣਾ ਰੱਖਿਆ ਵਾ।
ਇਹ ਤੈਨੂੰ ਦੱਸਦੀ ਆ, ਨਾ ਨਾ ਰੱਖਿਆ ਕੁਛ ਨਹੀਂ।
ਪੁਰਾਣਾ ਹੈ ਬਿਲਕੁਲ।
ਹਾਂ, ਆ ਦੇਖੋ, ਆਹ ਟਾਕੀਆਂ ਪੁਰਾਣੀ।
ਸੁਣ, ਮੈਂ ਤੈਨੂੰ ਦੱਸਦੀ ਆ, ਇੱਥੇ ਸਾਡਾ ਆ ਬੈਠਕ ਸੀਗੀ, ਇੱਥੇ ਆ ਕੁਛ ਨਹੀਂ ਸੀਗਾ।
ਅੱਛਾ, ਬੈਠੋ।
ਇੱਕ ਬੈਠਕ ਸੀ, ਇੱਕ ਉੱਥੇ ਕਿ ਜਿਹੜੇ ਉਹ ਬਣਾਏ ਆ, ਉੱਥੇ ਕਮਰਾ ਸੀਗਾ। ਉਹ ਜਿਹੜੀਆਂ ਉਹ ਰੂਮ ਦੀਆਂ ਤਾਕੀਆਂ, ਉਹ ਜਿਹੜਾ ਇਹ ਕਮਰਾ ਸੀਗਾ, ਉਸ ਕਮਰੇ ਦੀਆਂ ਤਾਕੀਆਂ, ਇੱਧਰਲੇ ਪਾਸੇ ਬਰਾਂਡਾ ਆ।
ਓਕੇ, ਮੈਂ ਉਹੀ ਕਹਿੰਦੀ ਆ ਵੀ ਹੈ। ਹਾਂ,
ਆ ਸਾਡੇ ਮਤਲਬ ਏਦਾਂ ਸੀਗਾ ਸਾਰਾ ਬਹੁਤ ਸੋਹਣਾ।
ਹੂੰ।
ਹੁੰਦੀਆਂ ਦੀਆਂ ਪੁਰਾਣੇ ਜ਼ਮਾਨੇ
ਹਾਂ,
ਪਰਿੰਡਾ ਭਰੁੰਡਾ ਨਾ ਹੋਵੇ ਭੂਆ ਜੀ,
ਦੇ।
ਹਾਂਜੀ,
ਨਹੀਂ ਨਹੀਂ, ਬਸ ਐਂ ਰਹਿ ਲੋ।
ਪਰਿੰਡਾ ਭਰੁੰਡਾ ਨਾ ਹੋਵੇ ਮੈਂ ਕਿਹਾ।
ਕਾਫੀ ਟਾਕੀਆਂ ਕਿੰਨੀ ਸੋਹਣੀ।
ਹੂੰ
ਇਹ ਉਹੀ ਉਧਰ ਵੀ ਉਧਰ ਪਾਸੇ ਜੂ ਸੀਗਾ, ਇਹ ਕਮਰਾ ਸੀਗਾ ਇੱਥੇ
ਹੂੰ।
ਹਾਂ,
ਉਦਾਂ ਵਿਹੜਾ ਬੂੜਾ ਖੁੱਲਾ ਡੁੱਲਾ ਭਾਈ ਐਨ।
ਖੁੱਲਾ, ਸਾਰਾ ਖੁੱਲਾ ਸੀ। ਇੱਥੇ ਆ ਜਿਹੜੀ ਜਗ੍ਹਾ ਢਾਈ, ਫਿਰ ਇੱਥੇ ਵੀ ਦੂਆ ਪਸ਼ੂਆਂ ਵਾਲਾ ਅੰਦਰ ਉਹਨੂੰ ਕਹਿੰਦੇ ਆ,
ਅੱਛਾ ਅੱਛਾ ਜੀ।
ਮਿਰਚਾਂ ਮੁਰਚਾਂ ਖਾਸਾ ਕੁਛ ਲੱਗਿਆ ਵਾ ਐ ਤਾਂ ਉਰੇ।
ਉਹ ਵੀ ਇੱਥੇ ਸੀਗਾ।
ਨਹੀਂ, ਐਂ ਤਾਂ ਸੰਭਾਲ ਸੰਭਾਲ ਵਧੀਆ
ਸੀਤਾ ਹੁਣ ਲਾਇਆ ਆ
ਸੰਤਰੇ
ਕਰਦੇ ਆ।
ਸਾਰਾ ਕੁਛ ਸੀਗਾ।
ਹੂੰ
ਹੁਣ
ਬਾਲੇ ਦੇਖੇ ਪੁਰਾਣੇ ਹੀ ਆ।
ਇਹ ਜਿਹੜਾ ਉਹ ਕਮਰਾ ਜਦੋਂ ਢਾਏ ਆ, ਫਿਰ ਉਹ ਬਾਲੇ ਜਿਹੜੇ ਸੀਗੇ ਉਹ ਏਦਾਂ ਹੀ ਰਹਿਣ ਦਿੱਤੇ ਉੱਪਰ
ਹੂੰ ਹੂੰ ਹੂੰ।
ਕੁਛ ਯਾਦਗਾਰੀ ਵੀ ਰਹਿ ਜਾਂਦੀ
ਚਵਾਰਾ ਵੀ।
ਉੱਪਰ ਚਵਾਰਾ
ਆ।
ਯਾਦਗਾਰ ਤਾਂ ਬਹੁਤ ਕੁਛ ਆ।
ਪਿਆ ਹੋਇਆ।
ਫਿਰ ਜਿਹੜੀ ਅਸਲੀ ਜਾਣੀ ਸੀ ਆ, ਇੱਥੇ ਤਾਂ ਬਰਾਂਡਾ ਸੀ ਪੂਰਾ ਧਰਾ ਲਓ।
ਹਾਂ, ਅੱਛਾ, ਉਧਰ ਨੂੰ ਬਰਾਂਡਾ ਹੀ
ਆਹੀ ਬਰਾਂਡਾ, ਹਾਂਜੀ,
ਹਾਂ,
ਆ।
ਸਿਰੇ ਤੱਕ ਦਾ।
ਹਾਂ,
ਜਿੱਥੇ ਉਹ ਨਵੀਂ ਛੱਤ ਤੇ ਉਹ ਸਾਰਾ ਬਰਾਂਡਾ ਸੀ ਇਹਦੇ। ਆਹ ਉੱਪਰ ਸਾਡਾ ਤਾਂ ਹੈਗਾ ਹਾਂ ਪੁਰਾਣਾ ਸਾਰਾ ਉਹੀ ਆਹ ਸੀਗੀ ਰਸੋਈ,
ਪੁਰਾਣਾ।
ਹੂੰ
ਉਹੀ ਰਸੋਈ, ਸਾਰਾ ਕੁਛ ਸੀਗਾ।
ਆਹ ਕਹਿੰਦੇ ਪੁਰਾਣੀ ਯਾਦਗਾਰੀ ਰੱਖੀ ਹੋਈ ਆ ਇਹ।
ਆਹ ਦੇਖ, ਆਹ ਇੱਧਰ ਸੀਗੇ,
ਹੂੰ। ਆਹ ਰਸੋਈ ਦੇਖ ਸਾਹਮਣੇ।
ਆਹ ਜਿੱਥੇ ਤੇ ਟਾਕੀ ਸੀਗੀ ਆਹ ਹਨਾ, ਇਹ ਉਦੋਂ ਉਸ ਬਰਾਂਡੇ ਨੂੰ ਨਿਕਲਦੀ ਹੁੰਦੀ ਸੀ, ਵਿੰਡੋ ਰੱਖੀ ਹੋਈ ਸੀ। ਆਹੀ ਚੁੱਲ੍ਹਾ ਇੱਥੇ ਸਾਰਾ ਕੁਛ ਸੀਗਾ ਆਪਣਾ ਸਾਰਾ ਕੁਛ।
ਹੂੰ
ਹੁਣ ਸੀ ਤਾਂ ਹੁਣ ਵੀ ਇੱਦਾਂ ਜਾਣੀ ਕਿ ਕਰਦੇ ਆ।
ਹੂੰ।
ਵਧੀਆ, ਯਾਦ ਰਹਿ ਜਾਂਦੀ ਆ।
ਹਾਂ, ਹੁਣ ਇਹਨਾਂ ਦੇ ਅੰਦਰ ਹੈਗਾ ਕੁੱਤਾ, ਮੈਨੂੰ ਲੱਗਦਾ ਡਰ ਭਾਈ
ਇਹ ਠੀਕ ਆ ਜੀ।
ਰਹਿਣ ਦੋ, ਚਲੋ ਕੋਈ ਨੀ, ਇੱਥੇ ਦੇਖ ਲਿਆ
ਨਹੀਂ,
ਉਹ ਅੰਦਰ
ਵੀ
ਅੰਦਰ ਮੈਂ
ਹਾਏ ਆ ਅੰਦਰ।
ਕੱਪੜੇ ਸੁੱਕਣੇ ਪਾਏ ਵੇ ਆ।
ਦਿਖਾਇਆ ਆ ਜੀ ਪਹਿਲਾਂ।
ਆ ਉਹ ਜਾਣੀ ਕਿ ਉਹ ਆਹ ਕਮਰਾ ਵੀ ਇੱਥੇ ਪੇਟੀਆਂ ਪੁੱਟੀਆਂ ਆ ਤੇ ਦੋ ਕਮਰੇ ਇਸ ਸਾਈਡ ਆ, ਇੱਕ ਚਵਾਰਾ ਇੱਥੇ ਨਾਲ ਪੌੜੀ ਨਿਕਲਦੀ ਘਰ ਦੀ ਉੱਪਰ
ਦੋ ਇੱਧਰ ਆ, ਹਾਂਜੀ। ਅੱਛਾ, ਪੌੜੀ
ਨਹੀਂ
ਜਾਣ।
ਅੰਦਰ ਤੇ ਉਹ ਨਿਕਲਦੀ ਆ ਜੀ।
ਆਹ ਦੇ ਨਿਕਲਦੀ ਵਿੱਕੀ ਆਪਣੇ, ਆਹ ਦੇ ਪੌੜੀ ਆਹੀ ਸੀਗਾ ਜਿੱਥੇ ਰਹਿੰਦੇ ਆ ਦੱਸਦੇ ਆ।
ਠੀਕ ਆ, ਠੀਕ ਆ ਜੀ। ਅੱਛਾ।
ਸਾਡੇ ਬਸ ਚਾਰ ਰੂਮ ਹੁੰਦੇ ਸੀਗੇ, ਇੱਕ ਉਹ ਉਧਰਲੇ ਪਾਸੇ ਡੋਰ ਸੀ, ਆਹ ਗੇਟ ਲੱਗਾ ਸੀ ਇੱਥੇ।
ਹਾਂਜੀ।
ਇਹ ਗੇਟ ਜਦੋਂ ਫੇਰ ਉਹ ਕਹਿੰਦੇ ਪਾਣੀ ਆਉਂਦਾ, ਫਿਰ ਉਹ ਬੰਦ ਕਰ ਦਿੱਤਾ ਆਪਾਂ।
ਅੱਛਾ ਅੱਛਾ ਜੀ। ਠੀਕ ਆਹ ਥੋੜਾ ਜਿਹਾ ਨੀਵਾਂ ਹੋ ਗਿਆ ਨਾ ਜੀ ਇਹ ਸੜਕ ਨਾਲ।
ਹਾਂ, ਉਹ ਇਸ ਕਰਕੇ ਹੋ ਗਿਆ ਫਿਰ ਨਵੀਂ।
ਭੂਆ ਜੀ, ਇਹਨੂੰ ਦੱਸੋ ਕੀ ਕਹਿੰਦੇ ਜਿਹਦੇ ਪਰ ਮਧਾਣੀ ਰੱਖ ਕੇ ਪਲਟ ਪੜਾਉਂਜੀ
ਇਹਨੂੰ ਕਹਿੰਦੇ ਭੜੌਂਜੀ।
ਪੜੌਂਜੀ।
ਹਾਂ,
ਪੜਾਉਂਜੀ ਪੜਾਉਂਜੀ।
ਇਹ ਵੀ ਕਿੱਥੇ ਹਜੇ ਵੀ ਰੂਮ ਹੈ, ਇਹ ਇੱਥੇ ਆਪਾਂ ਸੌਂਦੇ ਹੁੰਦੇ ਸੀ।
ਤੁਸੀਂ ਭੂਆ ਜੀ ਕਿੰਨੇ ਸਾਲ ਦੇ ਗਏ ਹੋਏ ਜੀ ਬਾਹਰ?
96 ਦੀ ਖਾਲੀ ਦੀ।
ਬੱਲੇ ਬੱਲੇ, ਮੇਰਾ ਜਨਮ ਆ ਜੀ 96 ਦਾ।
ਹਾਂਜੀ
ਮੈਂ ਤਾਂ ਹੋਈ ਨਹੀਂ ਹਲੇ, ਮੈਂ ਤਾਂ 2000 ਚ ਹੋਣਾ ਹਲੇ।
ਹਾਂ, ਬਸ ਇਹੀ ਪੁਰਾਣਾ ਆ ਸਾਡਾ ਆ, ਉਹੀ ਜੋ ਸੀਗਾ ਉਹੀ ਆ ਸਾਰਾ ਕੁਝ।
ਇਹ ਤਾਂ ਬਹੁਤ ਟਾਈਮ ਹੋ ਗਿਆ। ਹਾਂਜੀ ਹਾਂ, ਨਹੀਂ ਵਧੀਆ
ਇੱਥੇ ਪਏ ਆ, ਇੱਥੇ ਪਕਾਉਂਦੇ ਰਹੇ ਆ। ਫਿਰ ਇੱਥੇ ਕਾ ਜਦੋਂ ਨਾ ਬਰਾਂਡਾ ਤੋਂ ਉੱਥੋਂ ਸ਼ੁਰੂ ਹੋ ਜਾਂਦਾ ਸੀਗਾ, ਇੱਥੇ ਕੋਈ ਚੁੱਲ੍ਹਾ ਭੱਠੀ ਨਹੀਂ ਹੁੰਦੇ ਸੀਗੇ, ਬਾਹਰ ਦੇ ਜਿਹਨੂੰ ਕਹਿ ਦਿੰਦੇ ਸੀ ਉਹ ਇਸ ਜਗ੍ਹਾ ਤੇ ਹੁੰਦੇ ਸੀ।
ਹਾਂਜੀ ਹਾਂ, ਹਾਂਜੀ ਹਾਂ, ਹੂੰ, ਹਾਂਜੀ ਹਾਂ ਹਾਂ ਹਾਂ।
ਆਹ ਸੀਗੇ।
ਨਹੀਂ, ਚਲੋ ਵਧੀਆ।
ਹਾਂਜੀ, ਉਹ ਸਬਜ਼ੀ ਦੀ ਬਣਾ ਲਈ ਉੱਧਰ ਵਿੱਕੀ?
ਹਾਂਜੀ ਹਾਂਜੀ, ਯਾਦਾਂ ਯਾਦਾਂ
ਰਵਿੰਦਰ ਇਹਦਾ ਨਾਂ, ਇਹਨਾਂ ਦਾ ਨਾਮ।
ਆਹ ਰਵਿੰਦਰ, ਉਹ ਵਿੱਕੀ ਕਹੀਏ ਮੈਨੂੰ
ਯਾਦਾਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਹੈ ਜੀ ਆ ਕੇ।
ਬਹੁਤ। ਇਹ ਮਿਹਨਤਨ ਬਹੁਤ ਹੈ, ਸਬਜ਼ੀ ਸੁਬਜੀ ਆਪਣੇ ਸੀਤਾ ਬਹੁਤ ਲਾਉਂਦੀ ਹੈ,
ਹਾਂ, ਨਹੀਂ ਠੀਕ ਆ ਜੀ।
ਵਧੀਆ ਗੱਲ ਆ, ਵਧੀਆ ਗੱਲ ਆ।
ਇਹਨਾਂ ਬਹੁਤ ਆ ਸਾਰਾ।
ਅੱਛਾ, ਉਹ ਸਾਹਮਣੇ ਵਾਲਾ ਵੀ ਆਪਣਾ ਹੀ ਹੈ ਜੀ?
ਇਹ ਉਹ ਆਪਣੇ ਭਾਪੇ ਚਾਚੇ ਦੇ ਮੁੰਡੇ ਦਾ ਜਿੱਥੇ ਇਹ ਰਹਿ ਰਹੇ ਨੇ, ਜਿਹੜੇ ਇਹਨੂੰ ਬਾਹਰ ਕਰਿਆ ਘਰ।
ਅੱਛਾ ਚਾਚਾ, ਠੀਕ ਆ ਠੀਕ ਆ ਜੀ। ਅੱਛਾ, ਇੱਧਰ ਵੀ ਸਾਰੀ ਸਬਜ਼ੀ ਸਬਜ਼ੀ ਆ।
ਹਾਂਜੀ ਹਾਂ, ਇਹ ਨਹੀਂ ਆਪਣੀ ਕੁੜੀਆਂ ਨੇ, ਇਹ ਨਹੀਂ ਸੀਤਾ ਹੁਣੇ ਲਾਈਆਂ ਇਹ ਵੀ ਆ ਸਾਰਾ ਹੀ ਇਹਨਾਂ ਨੇ ਇੱਥੇ ਪਾਪੂਲਰ ਪਪੂਲਰ ਤੇ ਪਟਾ ਯਾ ਬਹੁਤ ਕੁਛ ਆ।
ਹੂੰ, ਇਹ ਠੀਕ। ਅਨਾਰ ਬਹੁਤ ਵਧੀਆ ਲੱਗੇ ਵੇ ਆ ਜੀ। ਬੱਲੇ, ਕਾਫੀ ਬੜੇ ਬੜੇ ਹੋਏ ਵੇ ਅਨਾਰ ਤਾਂ।
ਹਾਂ, ਆਪਣੇ ਇਹ ਨਹੀਂ ਆਈ
ਆਜੋ ਆਜੋ।
ਉਧਰ ਜਿਹੜੇ ਇਹ ਬਾਥਰੂਮ ਹੈ ਸਾਡੇ, ਇਹ ਉਹੀ ਸਾਡੇ ਹੁੰਦਿਆਂ ਦੇ ਸੀ, ਪਾਪੇ ਹੁਣੀ ਜਦ ਬਣਾਇਆ ਆਹੀ ਇੱਥੋਂ ਪਾਣੀ ਲੈਣ ਜਾਂਦੇ ਹੁੰਦੇ ਸੀ ਆਪਾਂ।
ਅੱਛਾ, ਇਹ ਉਹੀ ਆ।
ਹੂੰ, ਅੱਛਾ, ਇਹ ਉਹਨਾਂ ਦੀ ਰਿਪੇਅਰ ਕਰਤੀ ਤੀ ਜੀ ਫਿਰ।
ਜਾਣੀ ਕੁਛ ਨਹੀਂ ਕੀਤਾ, ਇਹ ਏਦਾਂ ਹੀ ਬਾਥਰੂਮ ਸੀ।
ਹੂੰ,
ਪਾਪਾ ਜੀ ਨੇ ਸਾਰਾ ਕੁਛ ਬੜਾ ਕੁਛ ਬਣਾਇਆ ਸੀਗਾ ਸਾਡਾ।
ਠੀਕ ਆ ਠੀਕ ਆ ਜੀ,
ਇੱਥੇ ਵੀ ਬਰਾਂਡਾ ਹੁੰਦਾ ਸੀ।
ਇਹ ਤੁਹਾਡੇ ਪੇਕਾ ਘਰ ਆ।
ਹਾਂਜੀ, ਇੱਥੇ ਵੀ ਸੀਗਾ। ਆਹ ਉਹੀ ਆ, ਇੱਥੇ ਤੇ ਹੀ ਸੀ ਉਹ ਬਰਾਂਡਾ।
ਠੀਕ ਆ ਜੀ।
ਬਸ ਇੱਥੇ ਆਹੀ ਬਾਥਰੂਮ ਆ ਐਵਰੀਥਿੰਗ ਸੀਗਾ, ਸੇਮ ਹੀ ਆ ਜਾਣਗੇ।
ਹੂੰ, ਅੱਛਾ, ਉੱਧਰ ਵਾਲਾ ਬਰਾਂਡਾ ਉਰੇ ਤੱਕ ਆਉਂਦਾ ਤਾ ਜੀ।
ਉਹ ਜਿਹੜਾ ਬਰਾਂਡਾ ਸੀਗਾ ਜਿੱਥੇ ਆਹ ਕੰਧ ਆ, ਉਹ ਬਰਾਂਡਾ ਇੱਥੇ ਤੇ ਸੀ।
ਹੂੰ,
ਆਹ ਸਾਰਾ ਖਾਲੀ ਹੁੰਦਾ ਸੀਗਾ। ਆਹ ਨਲਕਾ ਨੂਲਕਾ ਜੋ ਉਸੇ ਥਾਂ ਤੇ ਆ।
ਅੱਛਾ ਅੱਛਾ ਅੱਛਾ,
ਆ ਚਲੋ ਇਹਨੇ ਆਪਣੇ ਰੌਣਕਾਂ ਲਾ ਲਈਆਂ ਹੋਰ
ਠੀਕ ਆ ਜੀ। ਹੂੰ,
ਲਾਈਕ ਹੈਗਾ ਗ੍ਰੀਨਸ।
ਨਹੀਂ ਨਹੀਂ, ਠੀਕ ਆ ਜੀ।
ਹਾਂ, ਆਹ ਉਹ ਉਸ ਤੇ ਸਾਡੇ ਹੁੰਦਿਆਂ ਦੇ ਪਾਪਾ ਜੀ ਨੇ ਜਦੋਂ ਭਰਾ ਨੇ ਪਹਿਲੀ ਵਾਰ ਆਉਣਾ ਸੀਗਾ, ਬੱਚਾ ਉਹਦੇ ਹੋਇਆ ਹੋਣਾ ਸੀ ਉਦੋਂ ਬਾਥਰੂਮ ਐਵਰੀਥਿੰਗ ਉਦੋਂ ਸੀ।
ਹੂੰ, ਹਾਂਜੀ ਹਾਂਜੀ, ਠੀਕ ਹੈ ਜੀ। ਚਲੋ ਵਧੀਆ ਵਧੀਆ ਜੀ।
ਚਲੋ ਜੀ ਫਿਰ ਠੀਕ ਹੈ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਭੂਆ ਸਾਡੀ ਤੁਸੀਂ ਦੇਖ ਲਈ, ਹੁਣ
<laughs>
ਹਾਂਜੀ।
ਭੂਆ ਨੇ ਚਲਦੀ ਪੂਲ ਵੀ ਗੇੜੇ ਮਾਰਨੇ ਤੇ ਦੋ ਤਿੰਨ ਬਲੌਗ ਬਣਾਵਾਂਗੇ, ਭੂਆ ਨੂੰ ਰਾਤ ਰੱਖਾਂਗੇ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਆ ਜੀ ਫਿਰ ਹੁਣ।